ਕੋਈ ਚੀਜ਼ ਹੋਵੇ ਮਨ ਦੇ ਵਿੱਚ ਵੀ ਮੈਂ ਇਹ ਚੀਜ਼ ਪ੍ਰਤੀ ਬਹੁਤ ਸੀਰੀਅਸ ਹਾਂ।
ਮੈਂ ਪੀਟੀ ਪ੍ਰਤੀ ਸੀਰੀਅਸ।
ਮੁੰਡੇ ਬਚਾਓ, ਮੁੰਡੇ ਬਚਾਓ।
ਤੁਹਾਡਾ ਕੀ ਵਿਚਾਰ ਹੈ ਜੀ? ਜਿਹੜਾ ਪਰਮਾਤਮਾ ਦਾ ਭਾਣਾ ਹੈ।
ਬੋਲ ਨਹੀਂ ਸਕਦੀ ਸਰ।
ਮੈਂ ਉਹ ਕਹਿੰਦਾ ਵੀ ਕਿੰਨੀ ਵਧੀਆ ਕੁੜੀ ਸੀ। ਚਲੋ ਟੱਬਰ 'ਚ ਕਿੰਨੇ ਜਾਣੇ ਇੰਨੇ ਦੱਸ ਦਿਓ ਜੀ।
ਨਹੀਂ ਹੋ ਗਿਆ। ਪੰਜ ਜਣੇ।
ਗਣਾਓ ਜੀ step by step.
Mummy, papa, sister, ਬ੍ਰਦਰ।
ਪਹਿਲਾ ਕੌਣ ਹੈ ਜੀ?
ਨਹੀਂ, ਮੰਮੀ।
ਮੈਂ ਹਾਂ ਪਹਿਲਾ ਕੌਣ ਹੈ? ਕਹਿੰਦੀ ਬ੍ਰਦਰ। ਮੰਮੀ ਪਾਪਾ ਤਾਂ ਬਾਅਦ ਚੋਂ ਆਏ ਜੀ।
ਉਸ ਚੀਜ਼ 'ਚ ਫਰਕ ਤਾਂ ਹੁੰਦਾ ਹੀ ਹੈ ਨਾ ਪੜ੍ਹਨ ਅਤੇ ਪੜ੍ਹਾਉਣ 'ਚ।
ਜਦੋਂ ਪੜ੍ਹਦੇ ਸੀ ਉਦੋਂ ਪੜ੍ਹਦੇ ਸੀ, ਜਦੋਂ ਪੜ੍ਹਾਉਣੇ ਹੁਣ ਫਿਰ ਪੜ੍ਹਾਉਣੇ ਹੋ।
ਉਦੋਂ ਆਪਾਂ, ਹਾਂਜੀ। ਹਾਂਜੀ।
ਸਿਉਣੇ ਦਿਆਂ ਗਹਿਣਿਆਂ ਚੋਂ ਖੁਸ਼ਬੂ ਆਵੇ ਨਾ, ਜੀਭ ਦਿਆਂ ਜ਼ਖਮਾਂ ਨੂੰ ਮਲ੍ਹਮ ਹਟਾਵੇ ਨਾ।
ਹੂੰ
ਮੁਰਦੇ ਕਦੇ ਮੁੜਿਆ ਨਹੀਂ ਕਰਦੇ ਵਿੱਚ ਸ਼ਮਸ਼ਾਨਾਂ ਤੋਂ, ਮਾਂ ਬਾਪ ਵਰਗੀ ਚੀਜ਼ ਨਹੀਂ ਮਿਲਦੀ ਕਦੇ ਦੁਕਾਨਾਂ ਤੋਂ।
ਹੂੰ ਹੂੰ
ਮਾਂ ਬਾਪ ਬਾਰੇ ਤਾਂ ਕੋਈ ਸੋਚ ਹੀ ਨਹੀਂ ਰਿਹਾ ਯਾਰ।
ਹੂੰ
ਜੇ ਕੋਈ ਮੇਰੇ ਮੈਂ ਨਾ ਇੱਥੇ ਬੈਠਾ ਨਾ ਤਾਂ ਇੱਥੇ ਮੈਂ ਬਾਪ ਦੇ ਜਾਣੀ ਬਹੁਤ ਵੱਡਾ ਸਾਹੂਕਾਰ ਬਣਦਾ।
ਹੂੰ ਸਹੀ ਗੱਲ ਹੈ।
ਮੈਂ ਇੱਥੇ ਦੱਸ ਕੇ ਲਾਊਂਗਾ ਵੀ ਮੈਂ ਇੱਥੇ ਯਾਰ ਨਸ਼ੇੜੀਆਂ ਨੇ ਨਾ ਖਤਮ ਕਰਤਾ ਪੰਜਾਬ ਨੂੰ, ਠੀਕ ਹੈ ਨਾ।
ਹੂੰ
ਮੈਂ ਤਾਂ ਹੁਣ ਬੋਲ ਨਹੀਂ ਸਕਦਾ, ਮੇਰੇ ਤਾਂ ਨਾ ਅੱਖਾਂ ਦੇ ਵਿੱਚ ਰੋਣ ਆ ਰਿਹਾ ਮਾਂ ਪਿਓ ਬੰਨੀ ਵੇਖ ਕੇ ਲੋਕਾਂ ਨੂੰ। ਕਹਿੰਦਾ ਨਸ਼ੇ ਜੋ ਖਾਂਦੇ ਲੋਕ ਹਮੇਸ਼ਾ ਰੋਂਦੇ ਆ, ਵਿੱਚ ਜ਼ਿੰਦਗੀ ਦੇ ਕਦੇ ਦੋਸਤੋ ਹੱਸਦੇ ਨਹੀਂ। ਉਹ ਤੋਲਾ ਤੋਲਾ ਵੇਚਣ ਵਾਲੇ ਫਸ ਜਾਂਦੇ, ਟਰੱਕਾਂ ਦੇ ਜੋ ਟਰੱਕ ਵੇਚਦੇ ਫਸਦੇ ਨਹੀਂ।
ਹੂੰ
ਮੱਖਣ ਬਰਾੜਾ ਮੁਲਕ ਨੂੰ ਸੁਰਗ ਬਣਾ ਦਿਆਂਗੇ, ਵਾਅਦੇ ਕਰਦੇ ਕਰਦੇ ਲੀਡਰ ਥੱਕਦੇ ਨਹੀਂ। ਬਾਰਡਰਾਂ ਤੋਂ ਡਰੱਗ ਫੜਦੇ ਕਈ ਕਰੋੜਾਂ ਦੀ, ਫਿਰ ਕਿੱਧਰ ਨੂੰ ਜਾਂਦੀ ਮੁੜ ਕੇ ਦੱਸਦੇ।
ਤੁਹਾਡਾ ਕੀ ਵਿਚਾਰ ਹੈ ਜੀ? ਜਿਹੜਾ ਪਰਮਾਤਮਾ ਦਾ ਭਾਣਾ ਹੈ।
ਬੋਲ ਨਹੀਂ ਸਕਦੀ ਸਰ।
ਮੈਂ ਉਹ ਕਹਿੰਦਾ ਵੀ ਕਿੰਨੀ ਵਧੀਆ ਕੁੜੀ ਸੀ। ਮੈਂ ਬਸ ਇੱਕ ਹੀ ਗੱਲ ਕਹੂੰਗਾ ਜੀ, ਪਰਮਾਤਮਾ ਤੁਹਾਡਾ ਦਊਗਾ ਜੀ ਸਾਥ। ਤੁਹਾਡਾ ਨਾਮ ਕੀ ਹੈ ਜੀ?
ਮਹਿਕ।
ਮਹਿਕ ਜੀ। ਮਹਿਕ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਓਵਰਆਲ?
ਉਹਦੇ ਅਕੋਰਡਿੰਗ ਕਹਿਣਾ ਚਾਹੁੰਦੇ ਹਾਂ।
ਕਿਹਦੇ ਅਕੋਰਡਿੰਗ?
ਅਮਨ ਦੇ ਅਕੋਰਡਿੰਗ।
ਦੋਸਤ ਮੇਰੀ ਹੈ ਫਿਰ ਅਕੋਰਡਿੰਗ ਉਹਦੇ।
ਦੱਸ ਨੂੰ ਸਹੀ ਗੱਲ ਹੈ। ਹੱਕ ਉਹ ਆਪਦੇ ਹੱਕ ਫਰੈਂਡ
ਨਹੀਂ, ਦੋਨੇ ਇੱਕੋ ਬਰਾਬਰ ਹੀ ਹੁੰਦੇ ਆ ਸਰ।
ਹਾਂ, ਬਸ ਠੀਕ।
ਦੋਨੇ ਇੱਕ ਬਰਾਬਰ ਨੇ ਜੀ।
ਹਾਂਜੀ।
ਉਹ ਤੋਂ ਡਰ ਕੇ ਨਾ ਕਹੋ, ਦੇਖੋ ਆਪਦਾ ਹੈ ਜੀ।
ਨਹੀਂ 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 ਸਰ। ਨਹੀਂ ਸਰ।
ਦੋਨੋਂ ਬਰਾਬਰ ਹੈ ਜੀ।
ਹਾਂਜੀ।
ਕੋਈ ਚੀਜ਼ ਲੱਗਦੀ ਵੀ ਯਾਰ ਨਹੀਂ ਕੁੜੀਆਂ ਦੀ ਆਹ ਚੀਜ਼ ਵੀ ਵੱਡੀ ਹੁੰਦੀ ਹੈ।
ਨਹੀਂ, ਦੋਨੋਂ ਬਰਾਬਰ ਹੀ ਹੁੰਦੇ।
ਮੈਂ ਪੁਰਾਣੇ ਜ਼ਮਾਨੇ 'ਚ ਕਹਿੰਦੇ ਹੁੰਦੇ ਵੀ ਨਹੀਂ ਨਹੀਂ ਭਾਈ ਕੁੜੀਆਂ ਨੂੰ ਤਾਂ ਪਿੱਛੇ ਰੱਖਿਆ ਜਾਂਦਾ, ਕੁੜੀ ਬਚਾਓ ਕੁੜੀ ਪੜ੍ਹਾਓ। ਤੁਹਾਨੂੰ ਕੀ ਲੱਗਦਾ ਹੁਣ ਕਿਹੜੇ ਨਾਅਰੇ ਲੱਗਣੇ ਚਾਹੀਦੇ ਜੀ?
ਹੁਣ ਤਾਂ ਮੁੰਡੇ ਪੜਾਓ, ਮੁੰਡੇ ਪੜਾਓ।
ਨਾਰਾ।
ਇਹ ਵੀ ਗੱਲ ਜਾਇਜ਼ ਹੈ ਜੀ ਨਾ, ਮਤਲਬ ਮੁੰਡੇ ਤੇ ਵੱਧ ਫੋਕਸ ਕਰ, ਫਿਰ ਮੁੰਡੇ ਆਪ ਬਹਿਣ ਲੈ ਲੈਣ ਜੀ।
ਹੋਰ ਕੀ, ਮੁੰਡੇ ਪੜਾਓ ਦਾ ਨਾਰਾ ਲੱਗਣਾ ਚਾਹੀਦਾ ਅੱਜ ਕੱਲ ਤਾਂ।
ਆ ਲਾਓ ਨਾਰਾ ਲਾਓ ਪਹਿਲਾਂ, ਮੁੰਡੇ ਬਚਾਓ ਮੁੰਡੇ ਪੜਾਓ ਵਾਲਾ ਜੀ।
ਮੁੰਡੇ ਬਚਾਓ, ਮੁੰਡੇ ਪੜਾਓ।
ਅਸੀਂ ਤੁਹਾਡੇ ਪਿੱਛੇ ਬੋਲਾਂਗੇ, ਠੀਕ ਹੈ ਜੀ? ਤੁਸੀਂ ਇਹ ਨਾਰਾ ਲਾਉਣਾ ਜੀ। ਲੈ ਲੈ ਆ ਇੱਥੇ ਪੰਜ ਵਾਰੀ ਨਾਰਾ ਲਾਉਣਾ, ਠੀਕ ਹੈ? ਲੈ ਮੈਂ ਤੇਰਾ ਆਪਾਂ ਪਿੱਛੇ ਪਿੱਛੇ ਬੋਲਣਾ, ਠੀਕ ਹੈ? ਤੇ ਹਾਂਜੀ,
ਮੁੰਡੇ ਬਚਾਓ।
ਉਹ ਖੜ ਜਾ ਮਾਸੀ, ਤੁਸੀਂ ਕੱਲਾ ਮੁੰਡੇ ਬਚਾਓ ਕਹਿਣਾ, ਅਸੀਂ ਪਿੱਛੇ ਬੋਲਾਂਗੇ ਜੀ, ਠੀਕ ਹੈ ਜੀ?
ਠੀਕ ਹੈ।
ਹਾਂ ਹਾਂਜੀ।
ਮੁੰਡੇ ਬਚਾਓ,
ਓਏ ਮੁੰਡਿਓ, ਤੁਸੀਂ ਬਚ ਲੈਣੇ ਤੇਰੇ ਰਾਹ ਤੇ ਚੱਲ ਵੀ ਓਏ, ਇਕੱਠਿਆਂ ਨੇ ਬੋਲਣਾ, ਠੀਕ ਆ ਬਈ? ਉੱਚੀ ਜੇ ਪੂਰਾ। ਲਓ ਮੈਮ, ਚੱਲੋ ਜੀ। ਵੱਡੇ ਵੀਰੇ,
ਮੁੰਡੇ ਬਚਾਓ।
ਕੰਮ ਆਪੋਜ਼ਿਟ ਅੜ ਗਿਆ ਜੀ। ਉਹ ਵੀ ਉਹ ਚਾਹੁੰਦੇ ਨੇ ਵੀ ਕੁੜੀਆਂ ਬਚਣੀਆਂ ਚਾਹੀਦੀਆਂ ਨੇ, ਇਹ ਵੀ ਗੱਲ ਠੀਕ ਹੈ ਜੀ। ਤੇ ਉਹ ਆਪਣਾ ਬਾਈ ਜੀ ਨਾਮ ਕੀ ਉਧਰ?
ਪ੍ਰਭਜੋਤ
ਭਰਾ ਆ ਮੇਰੇ ਮਾਈਕ ਫੜ ਲਓ। ਪ੍ਰਭਜੋਤ ਵੀਰੇ, ਕਿਹੜੀ ਚੀਜ਼ ਲੱਗਦੀ ਹੈ ਵੀ ਰਾਹ ਚ ਨੂੰ ਕਰਕੇ ਖੁਸ਼ੀ ਮਿਲਦੀ ਹੈ ਲਾਈਫ ਦੇ ਵਿੱਚ?
ਕੁਛ ਨਹੀਂ, ਕੁਛ ਨਹੀਂ ਕਹਿ ਸਕਦੇ, ਕੁਛ ਨਹੀਂ।
ਕੁਛ ਨਹੀਂ? ਕੋਈ ਚੀਜ਼ ਹੋਵੇ ਮਨ ਦੇ ਵਿੱਚ ਵੀ ਮੈਂ ਇਹ ਚੀਜ਼ ਪ੍ਰਤੀ ਬਹੁਤ ਸੀਰੀਅਸ ਹਾਂ?
ਬਸ ਪੀਟੀ ਪ੍ਰਤੀ ਸੀਰੀਅਸ ਹੁਣ ਤਾਂ ਬਸ ਹੋ ਗਈ।
ਪੀਟੀ ਪ੍ਰਤੀ ਸੀਰੀਅਸ ਹੈ।
ਹੂੰ ਹੂੰ ਕਿਸ਼ਤਾਂ ਤੇ ਹੌਲੀ ਹੌਲੀ ਹੁੰਦੀ ਹੁੰਦੀ ਆ ਫਿਰ।
ਉਹ ਕਿਸ ਤਰ੍ਹਾਂ ਭਰਦਾ ਰਿਹਾ ਤੂੰ
ਪਰ ਐਂ ਤਾਂ ਨਹੀਂ ਵੀ,
ਹੁਣ ਤਾਂ ਆਪਣੇ ਬਲਵਿੰਦਰ ਸਰ ਨੇ ਵੀ ਕਹਿਣਾ ਸੀ ਵੀ ਸਾਡੇ 'ਚ ਹਿੱਸਾ ਹੀ ਪਾਲਾ।
ਵੀ ਠੀਕ ਹੀ ਕਰ ਲੈ ਵੀ ਤੂੰ ਕਿਹੜਾ,
ਪਰ ਐਂ ਤਾਂ ਨਹੀਂ ਫਿਰ ਕੁੜੀ ਦੇ ਥੱਲੇ ਲੱਗ ਕੇ ਜਾਵਾਂਗੇ।
ਹਾਂ ਵੀ ਆਪਦੀ ਮਿਹਨਤ ਕਰ ਦੱਬ ਕੇ ਕੀਤੀ ਹੈ ਪੂਰੀ, ਸਮਝ ਆਇਆ ਜ਼ਰੂਰ ਤੱਕ।
ਦੱਬ ਕੇ ਭਲਾ ਕਿੰਨੇ ਚਿਰ ਚ ਮਰਜ਼ੀ ਕਰ ਲਈ। ਕਹਿੰਦੇ ਨੇ ਕੁੜੀਆਂ ਹੀ ਲੈ ਕੇ ਆਉਂਦੀਆਂ, ਕੁੜੀ ਕੋਈ ਨਹੀਂ ਲੈ ਕੇ ਆਉਂਦੀ। 20 ਲੱਖ ਲਵਾ ਕੇ ਚੂੜੇ ਵੀ ਡਸਟਬਿਨਾਂ 'ਚ ਹੀ ਪੈ ਜਾਂਦੇ ਆ।
ਹਾਂ, ਗੱਲ ਤੇਰੀ ਪੁਆਇੰਟ ਵਾਲੀ ਹੈ ਇਹ। ਚੱਲ ਇਹਦੇ ਆਪਾਂ ਪੁੱਛ ਲੈਂਦੇ ਆ ਵੀ ਕੁੜੀਆਂ ਐ ਕਿਉਂ ਕਰਦੀਆਂ ਨੇ, ਇਸ ਗੱਲ ਤੇ ਪੱਕੇ ਰਹੇ ਮਿੱਤਰੋ, ਮਾਮਲਾ ਵੱਧ ਸਕਦਾ ਏ।
ਜਮਾ ਪੱਕੇ ਵਾਲੇ
ਤੇ ਸਰਪੰਚ ਸਾਹਿਬ, ਬਹੁਤੇ ਗੱਲ ਆਪਾਂ ਨਾ ਕਰੀਏ, ਇੱਕ ਗੱਲ ਨਿਕਲ ਗਈ ਮੁੰਡੇ ਵੱਲੋਂ, ਕਿਤੇ ਨਾ ਕਿਤੇ ਚੀਜ਼ ਉਹ ਜਾਇਜ਼ ਵੀ ਹੈ ਵੀ ਕੀ ਹੋ ਰਿਹਾ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਕੀ ਹੈ, ਇਹ ਚੀਜ਼ ਜਾਇਜ਼ ਹੈ ਵੀ ਕੁੜੀਆਂ ਦਾ ਵਿਆਹ ਹੋ ਰਿਹਾ, ਕਿਤੇ ਨਾ ਕਿਤੇ ਕੁੜੀਆਂ ਦੀ ਲਾਈਫ ਬਣਦੀ ਹੈ ਨਾ, ਕਿਸ ਤੋਂ ਚਲੋ ਨਹੀਂ ਉਹ ਪੋਸੀਬਲ ਤੇ ਉਹਨੇ ਲੈਵਲ ਤੇ ਨਹੀਂ ਜਾਇਆ ਜਾਂਦਾ, ਪਰ ਜਿਹੜੀ ਚੀਜ਼ ਨਿਕਲ ਕੇ ਵੀ ਯਾਰ ਉਹ ਜਿਹੜੇ ਚੂੜੇ ਨੂੰ ਡਸਟਬਿਨਾਂ 'ਚ ਪਾਈ ਹੁੰਦੀ ਹੈ।
ਐਕਚੁਅਲੀ ਉਹ ਵੈਰੀ ਕਰਦਾ ਕਿ ਸਭ ਤੋਂ ਪਹਿਲਾਂ ਤਾਂ ਪੇਰੈਂਟਸ 'ਤੇ ਡਿਪੈਂਡ ਕਰਦਾ। ਸਮਟਾਈਮਸ ਕੀ ਹੁੰਦਾ ਕਿ ਕੁੜੀਆਂ 'ਤੇ ਪ੍ਰੈਸ਼ਰਾਈਜ਼ ਹੀ ਇੰਨਾ ਹੋ ਜਾਂਦਾ ਕਿ ਉਹ ਇਹ ਸਟੈਪ ਚੱਕਣ 'ਤੇ ਮਜਬੂਰ ਹੋ ਜਾਂਦੀ ਹੈ। ਸੈਕਿੰਡ ਥਿੰਗ ਕਿ ਕਹਿੰਦੇ ਹੁੰਦੇ ਆ ਕਿ ਰੰਗ ਦਿਖਾਉਣ ਦੇ ਹੋਰ ਅਤੇ ਉਹ ਵਾਲੀ ਫੋਲੋ ਹੁੰਦੀ ਹੈ ਅਤੇ ਕਰਨ ਦੇ ਹੋਰ, ਹੈ ਨਾ? ਤਾਂ ਉਹ ਵੀ ਚੀਜ਼
ਕਹਾਵਤ ਉਲਟੀ ਬਾਗੀ ਤੀ। ਹਾਂ ਜੀ।
ਤਾਂ ਉਹ ਚੀਜ਼ ਵੀ ਫੋਲੋ ਕਰਦਾ। ਇਹ ਜ਼ਰੂਰੀ ਨਹੀਂ ਹੈ ਕਿ ਸਾਰੇ ਇੱਕੋ ਜਿਹੇ ਹੁੰਦੇ ਆ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਤਾਂ ਉਹ ਡਿਪੈਂਡ ਕਰਦਾ ਕਿ ਅਗਲਾ ਪਰਸਨ ਕਿਵੇਂ ਦਾ ਹੈ।
ਇਹ ਵੀ ਗੱਲ ਥੋੜੀ ਜਾਇਜ਼ ਹੈ ਜੀ। ਤੇ ਇੱਕ ਗੱਲ ਹੋਰ ਹੈ, ਕਈ ਕਈ ਬੱਚੇ ਤਾਂ ਚੱਲ ਐਂ ਹੁੰਦਾ ਵੀ ਗੱਲਬਾਤ ਸੁਣਦੇ ਸਾਰਾ ਕੁਝ ਠੀਕ ਹੈ, ਉਹ ਇਕੱਲੇ ਆਪਦੇ ਨੌਹਾਂ ਨਾਲ ਹੀ ਖੇਡੀ ਜਾਂਦੀ ਹੈ।
ਨਹੀਂ ਬੋਲਿਆ।
ਚਲੋ ਟੱਬਰ 'ਚ ਕਿੰਨੇ ਜਾਣੇ ਨਹੀਂ ਦੱਸ ਦਿਓ ਜੀ, ਗਣਾਓ ਜੀ step by step.
ਪੰਜ ਜਣੇ। Mummy, papa, sister, ਬ੍ਰਦਰ।
ਪਹਿਲਾ ਕੌਣ ਹੈ ਜੀ?
ਮੈਂ ਕਿਹਾ ਪਹਿਲਾਂ ਕੌਣ ਹੈ? ਕਹਿੰਦੀ ਬ੍ਰਦਰ ਹੈ। ਮੰਮੀ ਪਾਪਾ ਤਾਂ ਬਾਅਦ ਚ ਆਏ ਜੀ। ਮੈਮ, ਥੋੜਾ ਜਿਹਾ ਕਨਫਿਊਜ਼ ਹੋਣ ਦੁਬਾਰੇ ਸਵਾਲ ਸਮਝਣ ਦੀ ਕੋਸ਼ਿਸ਼ ਕਰੋ। ਹਾਂ।
ਨਹੀਂ, ਪਾਪਾ ਆਏ।
ਹੈ ਜਿਹੜਾ ਨਿਆਣਾ ਦਿਮਾਗ ਤੇ ਮਾੜਾ ਜ਼ੋਰ ਪਾਓ।
ਪਾਪਾ ਆਏ ਸੀ।
ਆ ਲੈ ਸੁਣੋ, ਹਾਂ, ਸਟੈਪ ਬਾय ਸਟੈਪ ਦੱਸੋ, ਪਹਿਲਾਂ ਕੌਣ ਆਇਆ ਜੀ?
ਪਾਪਾ, ਮੰਮੀ, ਫਿਰ
ਉਹ ਸੋਚਦੀ ਆ, ਉਹ ਸਾਡੇ ਘਰ ਆਪਦੇ ਘਰ ਦੀ ਦੱਸਣੇ ਦੀ ਗੱਲ, ਆਪਦੇ ਘਰ ਦੀ। ਹਾਂਜੀ, ਦੱਸੋ ਜੀ।
ਪਹਿਲਾਂ ਪਾਪਾ, ਫਿਰ ਮੰਮੀ, ਫਿਰ ਬ੍ਰਦਰ, ਫਿਰ ਮੈਂ, ਫਿਰ ਸਿਸਟਰ।
ਮਤਲਬ ਪੰਜ ਜਾਣੇ ਟੋਟਲੀ ਜੀ। ਕਿਹਦੇ ਨਾਲ ਸਭ ਤੋਂ ਵੱਧ ਤੁਹਾਡੀ ਬੌਂਡਿੰਗ ਬਣਦੀ ਹੈ ਘਰ ਪਰਿਵਾਰ 'ਚ?
ਸਿਸਟਰ ਨਾਲ।
ਸਿਸਟਰ ਨਾਲ ਕਿਉਂ ਬਣਦੀ ਹੈ ਜੀ?
ਉਹ ਬਾਹਰ ਰਹਿੰਦੀ ਹੈ ਨਾ।
ਉਹ ਖੁਸ਼ ਹੋ ਗਈ ਉਹਦੀ, ਉਹਨੂੰ ਐ ਵੀ ਗੱਲ ਪੱਕੀ ਹੈ। ਇਹ ਇੰਨਾ ਕਿਉਂ, ਮਤਲਬ ਜਿਹੜੇ ਬਾਹਰ ਜਿਹੜੇ ਘਰੇ ਨੇ ਉਹਨਾਂ ਨਾਲ ਕਿਉਂ ਨਹੀਂ ਬੌਂਡਿੰਗ ਤੁਹਾਡੀ ਵਧੀਆ ਬਣਦੀ ਜੀ?
ਨਹੀਂ, ਉਹਨਾਂ ਨਾਲ ਇੰਨੀ ਨਹੀਂ ਬਣਦੀ।
ਕਿਉਂ ਨਹੀਂ ਬਣਦੀ? ਮਨ ਚ ਵੀ ਲੜਦੇ ਨੇ, ਗੱਲ ਕੀ ਹੈ ਜੇ ਤੁਹਾਡੀ ਗੱਲ ਨਹੀਂ ਮੰਨਦੇ ਜੀ?
ਬਸ ਬਣਦੀ ਨਹੀਂ।
ਕੋਈ ਗੱਲ ਨਹੀਂ ਸ਼ੇਅਰ ਕਰਦੇ ਆਪਸ ਵਿੱਚ ਜੀ?
ਨਹੀਂ।
ਕੱਲਾ ਹਾਂ ਹੂੰ ਵਾਲਾ ਬਸ ਰੋਟੀ ਪਾਣੀ ਦੀ ਇੱਕ ਦੂਜੇ ਨੂੰ।
ਹਾਂਜੀ।
ਹੁਣ ਕਦੇ ਇੱਕ ਦੂਜੇ ਨੂੰ ਪਿਆਰ ਨਾਲ ਬੁਲਾਇਆ ਜੀ? ਪਿਆਰ ਨਾਲ ਵੀ ਨਹੀਂ ਬੁਲਾਇਆ ਜੀ?
ਨਹੀਂ, ਮੰਮਾ ਨਾਲ ਤੇ ਪਾਪਾ ਨਾਲ ਬਣਦੀ।
ਭੈਣ ਭਾਈ ਨਾਲ ਨਹੀਂ ਬਣਦੀ?
ਹਾਂਜੀ।
ਮੋਹ ਪਿਆਰ ਤਾਂ ਕਰਦੇ ਇੱਕ ਦੂਜੇ ਦਾ ਜੀ?
ਹਾਂਜੀ।
ਚਲੋ ਸ਼ੁਕਰ ਹੈ ਜੀ, ਨਹੀਂ ਬਹੁਤ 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 ਸ਼ੁਕਰੀਆ। ਲਓ ਜੀ, ਨਾਮ ਕੀ ਹੈ ਤੁਹਾਡੇ ਜੀ?
ਹਰਮਨ।
ਹਰਮਨ ਜੀ।
ਹਾਂਜੀ।
ਹਰਮਨ ਜੀ, ਕਿਹੜੇ ਪਿੰਡ ਤੋਂ ਬਿਲੋਂਗ ਕਰਦੇ ਹੋ?
ਜੋਧਪੁਰ ਰੋਮਾਣਾ।
ਮੈਂ ਕਿਤੇ ਨਹੀਂ ਜਦੋਂ ਜੋਧਪੁਰ ਜੋਧਪੁਰ ਰੋਮਾਣਾ ਤੁਸੀਂ ਬਿਲੋਂਗ ਕਰਦੇ ਹੋ ਜੀ।
ਰੋਮਾਣਾ। ਹਾਂਜੀ।
ਜੋਧਪੁਰ ਰੋਮਾਣਾ ਦੀ ਖਾਸ ਗੱਲ ਕਿਹੜੀ ਲੱਗਦੀ ਹੈ? ਕਹਿੰਦੀ ਭੁੱਲ ਗਈ ਮੈਂ। ਤਰਗੇ ਪਿੰਡ ਵਾਲੇ।
ਜੋਧਪੁਰ ਰੋਮਾਣਾ ਦੀਆਂ ਸਾਰੀਆਂ ਗੱਲਾਂ ਹੀ ਖਾਸ ਹੈ ਜੀ।
ਉਹ ਬੜੇ ਦੀ ਭੁੱਖੀ। ਲੈ ਸੁਣ ਲਿਆ ਜਾ ਜੋਧ ਇੱਥੇ ਹੀ ਖੜੇ ਹੋ ਜਾਓ ਜੀ।
ਇੱਕ ਗੱਲ ਦੱਸ ਦੇ। ਹੈ ਹੀ ਤਰੱਕੀ।
ਖੜੇ ਹੋ ਕੇ ਜੀ, ਖੜੇ ਹੋ ਕੇ। ਲਓ ਵੀ ਤੁਸੀਂ ਪਿੰਡ ਦੇ ਦੱਸਣਾ ਵੀ ਸਾਡੇ ਪਿੰਡ 'ਚ ਭਈ ਆਹ ਚੀਜ਼ਾਂ ਖਾਸ ਨੇ, ਐਵੇਂ ਕਰੋ। ਲੈ ਮਿੱਤਰੋ ਸੁਣੋ ਬੜੇਈ ਫਿਰ ਇਹਨਾਂ ਦੇ ਪਿੰਡ ਦੀ।
ਸਾਡੇ ਪਿੰਡ 'ਚ ਹਸਪੀਟਲ ਲਾਈਕ ਏਮਜ਼, ਜੋ ਕਿ ਸਾਰਿਆਂ ਨਾਲੋਂ ਵੱਡਾ ਹੈਗਾ।
ਅੱਛਾ ਜੀ।
ਹਾਂਜੀ।
ਹੋਰ ਜੀ, ਕੋਈ ਹੋਰ ਜੀ? ਅਸਲ ਇੱਕ ਗੱਲ ਹੋਰ ਹੈ, ਉਹਨੇ ਆਪਣੇ ਚੱਕਰ 'ਚ ਬੋਲਤਾ, ਹੁਣ ਉਹ ਦੇਖੀ ਨਹੀਂ ਮੈਂ ਕੀ ਕਹਾਂ ਹੁਣ। ਉਹ ਤਾਂ ਕਹਿੰਦੀ ਹਾਂ ਇੱਕ
ਸਾਡੇ ਪਿੰਡ 'ਚ ਦੋ ਸਕੂਲ ਆ, ਦੋਨੇ ਸਕੂਲ ਸਾਰਿਆਂ ਤੋਂ ਵੱਡੇ ਆਗੇ। ਸਾਰੇ ਪਿੰਡ ਵਾਲੇ ਕਹਿੰਦੇ ਆ ਕਿ ਇਹਨਾਂ ਦੇ ਪਿੰਡ 'ਚ ਸਭ ਤੋਂ ਵੱਡੇ ਸਕੂਲ ਆ, ਪਰ ਹੁਣ ਉਹ ਸੜਕ ਦੇ ਵਿੱਚ ਆ ਰਹੇ ਨੇ, ਤਾਂ ਕਰਕੇ ਉਹ ਸਭ ਤੋਂ ਛੋਟੇ ਬਣ ਜਾਣਗੇ।
ਅੱਛਾ, ਕੋਈ ਹੋਰ ਪਿੰਡ ਦੀ ਖਾਸ ਗੱਲ ਜੀ?
ਬਸ ਹੋਰ ਤਾਂ ਕੋਈ ਨਹੀਂ।
ਕਿਹਦੇ ਨਾਲ ਸਭ ਤੋਂ ਵੱਧ ਤੁਸੀਂ ਦੇਖਿਆ ਵੀ ਜਦੋਂ ਪਿੰਡ 'ਚ ਵੋਟਾਂ ਪੈਂਦੇ ਨੇ ਵੀ ਸਾਡੇ ਪਿੰਡ 'ਚ ਭਈ ਆਹ ਸਿਸਟਮ ਬੜਾ ਹੁੰਦਾ ਜੀ?
ਬਸ ਕੁਛ ਨਹੀਂ ਹੈਗਾ, ਜਦੋਂ ਵੀ ਕੋਈ ਮਤਲਬ ਕਿ ਕੋਈ ਸਰਪੰਚ ਬਣਦਾ ਗਾ ਪਿੰਡ 'ਚ।
ਸਰਪੰਚ ਬਣਦੇ ਇਹ ਕੀ ਹੁੰਦੇ?
ਪਿੰਡ 'ਚ।
ਸਰਪੰਚ ਭਰ ਕੇ ਜਾਂ ਸਰਪੰਚ ਨਾਰਮਲ ਹੀ ਹੁੰਦਾ ਜੀ ਪ੍ਰੋਪਰ? ਹਾਂਜੀ।
ਜਿਹੜਾ ਸਰਪੰਚ ਬਣਦਾ ਉਹ ਪਿੰਡ 'ਚ ਹਰੇਕ ਕੰਮ ਕਰਵਾਉਂਦਾ ਗਾ, ਤਾਂ ਕਰਕੇ ਸਾਡਾ ਪਿੰਡ ਤਰੱਕੀ 'ਚ ਹੈਗਾ।
ਤੁਹਾਡੇ ਪਿੰਡ ਦਾ ਜਿਹੜਾ ਸਰਪੰਚ ਹੈ, ਤੁਹਾਡੇ ਪਿੰਡ ਦੇ ਸਾਰੇ ਕੰਮ ਕਰਾਉਂਦਾ ਜੀ?
ਹਾਂਜੀ।
ਤੁਸੀਂ ਕੀ ਚਾਹੁੰਦੇ ਵੀ ਮੈਂ ਕੀ ਬਣਨਾ ਚਾਹੁੰਦੀ ਲਾਈਫ ਦੇ ਵਿੱਚ?
ਸਰਪੰਚ ਨਹੀਂ, ਮੈਂ ਲਾਈਫ ਦੇ ਵਿੱਚ ਬਾਹਰ ਜਾਣਾ ਚਾਹੁੰਦੀ ਹੈਗੀ ਤੇ ਆਪਣੇ ਘਰਦਿਆਂ ਦਾ ਨਾਮ ਰੌਸ਼ਨ ਕਰਨਾ ਚਾਹੁੰਦੀ ਹੈਗੀ।
ਨਹੀਂ, ਰੌਸ਼ਨ ਦਾ ਜ਼ਰੂਰ, ਕੋਈ ਲਾਈਫ ਦੇ ਵਿੱਚ ਬਾਹਰ ਕੌਣ ਜਾਂਦਾ ਹੁੰਦਾ ਜੀ?
ਰਹੋਗੇ ਤਾਂ ਦੇਖੋ ਜ਼ਿੰਦਗੀ ਦੇ ਵਿੱਚ ਹੀ ਹੈ ਨਾ ਜੀ। ਤੁਸੀਂ ਲਾਈਫ ਦੇ ਵਿੱਚ ਬਾਹਰ ਜਾਣਾ ਚਾਹੁੰਦੇ ਹੋ ਜੀ। ਚਲੋ ਠੀਕ ਹੈ, ਠੀਕ ਹੈ ਜੀ। ਇੱਥੇ ਬਾਹਰ ਹੀ ਆ ਜਾਓ ਜੀ ਫਿਰ। ਇੱਥੇ ਆ ਜਾਓ ਜੀ, ਆਰਾਮ ਨਾਲ ਖੜ ਕੇ ਗੱਲਬਾਤ ਕਰਦੇ ਹਾਂ। ਤੁਸੀਂ ਲਾਈਫ ਦੇ ਵਿੱਚ ਤੋਂ ਬਾਹਰ ਚੱਲ ਗਏ ਜੀ, ਕੀ ਕਰੋਗੇ?
ਬਸ ਲਾਈਫ ਦੇ ਵਿੱਚ ਬਾਹਰ ਜਾ ਕੇ ਜਿਹੜੀਆਂ ਹੁਣ ਜ਼ਿੰਦਗੀ ਦੇ ਵਿੱਚ ਮੁਸ਼ਕਿਲਾਂ ਆਉਂਦੀਆਂ ਗੀਆਂ, ਬਸ ਉਹਨਾਂ ਨੂੰ ਸੋਲਵ ਕਰਨਾ ਗਾ।
ਕਿਹੜੇ ਕਿਹੜੇ ਮੁਸ਼ਕਲਾਂ ਮੈਂ ਜ਼ਿੰਦਗੀ ਤੁਹਾਡੇ ਚ ਆ ਰਹੀਆਂ ਨੇ?
ਮਤਲਬ ਕਿ ਜਦੋਂ ਹੁਣ ਪੜ੍ਹੀ ਜਾਂਦੇ ਆਂਗੇ, ਉਹ ਫੀਸ ਕਈ ਵਾਰ ਨਹੀਂ ਫਿਲ ਹੁੰਦੀ ਗੀ, ਤਾਂ ਕਰਕੇ ਬਸ ਫਿਰ ਆਪਣੇ ਆਪ ਪੈਰਾਂ 'ਤੇ ਸਟੈਂਡ ਹੋ ਜਾਂਗੇ।
ਨਹੀਂ, ਚੰਗੀ ਗੱਲ ਆ, ਅਸੀਂ ਤਾਂ ਇਹੀ ਦੁਆ ਕਰਦੇ ਹਾਂ ਜ਼ਰੂਰ ਤੁਸੀਂ ਸਟੈਂਡ ਹੋ। ਜਦੋਂ ਸਟੈਂਡ ਪੈਰਾਂ ਤੇ ਹੋ ਗਏ ਜੀ, ਵੈਸੇ ਤਾਂ ਹੁਣ ਵੀ ਪੈਰਾਂ ਤੇ ਹੀ ਹੋ, ਤੇ ਜਦੋਂ ਵਧੀਆ ਲੈਵਲ ਤੇ ਸਟੈਂਡ ਹੋ, ਕੀ ਸੋਚਿਆ ਵੀ ਯਾਰ ਜਦੋਂ ਸਾਡੇ ਕੋਲ ਪੈਸਾ ਆ ਗਿਆ ਸੀ ਐਵੇਂ ਐਵੇਂ ਕਰਨਾ, ਆਹ ਚੀਜ਼ ਕਰਨੀ, ਹੁੰਦਾ ਨਹੀਂ ਮਨ ਦੇ ਵਿੱਚ ਜੀ?
ਬਸ ਜੋ ਸਾਰੇ ਕਰਦੇ ਆ ਉਹੀ ਅਸੀਂ ਕਰਨਾ। ਵਧੀਆ ਬਣਾਉਣਾ ਗਾ।
ਘਰ ਵਧੀਆ ਬਣਾਉਣਾ, ਚੰਗੀ ਗੱਲ ਹੈ ਜੀ।
ਹਾਂਜੀ।
ਹੋਰ ਜੀ?
ਬਸ ਗੱਡੀ ਲੈ ਕੇ ਆਉਣੀ ਆ, ਉਸ ਤੋਂ ਬਾਅਦ ਨਜ਼ਾਰੇ ਲੈ ਕੇ ਆਉਣੇ।
ਕਿਹੜੀ ਗੱਡੀ ਲੈਣੀ ਹੈ ਜੀ? ਇਹ ਤੋਂ ਬਾਅਦ ਜੀ?
ਉਸ ਤੋਂ ਬਾਅਦ ਨਜ਼ਾਰੇ ਲੈਣੇ ਆ।
ਅੱਛਾ, ਕਿੱਦਾਂ ਦੇ ਨਜ਼ਾਰੇ ਲਾਉਂਗੇ ਵੀ ਹਾਂ ਜਦੋਂ ਪੈਸਾ ਕਿਵੇਂ?
ਬਸ ਜਿੱਦਾਂ ਸਾਰੇ ਆਪਦੀ ਲਾਈਫ ਇੰਜੋਏ ਕਰਦੇ ਆ।
ਉਹ ਸਾਰਿਆਂ ਤੋਂ ਹਟ ਜਾਵਾਂ, ਕੱਲਾ ਤੇਰਾ ਤੇਰਾ ਪੁੱਛਿਆ ਮੈਂ। ਹਾਂਜੀ।
ਹੁਣ ਮੈਂ ਕੀ ਦੱਸਾਂ?
ਕੰਨ 'ਚ ਦੱਸ ਦੋ, ਅੱਗੇ ਨਹੀਂ ਦੱਸਦਾ ਮੈਂ। ਚਲ ਹਾਂ ਜੀ, ਮੰਨ ਚ ਤੁਸੀਂ ਬਾਹਰੇ ਗਏ ਹਨਾ, ਤੇ ਜ਼ਰੂਰ ਤੁਸੀਂ ਪੈਸਾ ਕਮਾਓ, ਤੁਹਾਡੇ ਕੋਲ ਕੋਈ ਸ਼ਕਤੀ ਆਉਂਦੀ ਹੈ ਵੀ ਤੁਸੀਂ ਕੁਝ ਵੀ ਕਰ ਸਕਦੇ ਹੋ।
ਹਾਂਜੀ। ਹਾਂਜੀ।
ਤਿੰਨ ਸ਼ਕਤੀਆਂ ਨੇ ਸਿਰਫ ਤੁਹਾਡੇ ਕੋਲੇ।
ਵਧੀਆ ਫੋਨ ਲੈ ਕੇ ਆਵਾਂਗੇ, ਘੈਂਟ ਆਈਫੋਨ ਲੈ ਕੇ ਆਵਾਂਗੇ, ਰੀਲਾਂ ਬਣਾਏ।
ਆਹ ਦੇ ਲੋ ਸ਼ਕਤੀਆਂ।
ਠੀਕ ਹੈ।
ਇਹਦਾ ਸ਼ੁਕਰ ਆ ਜਿਹੜਾ ਪਰਮਾਤਮਾ ਉਹ ਬੰਦਾ ਹੈ।
ਧਰਮਰਾਜ ਵੀ ਸੋਚਦਾ ਹੋਊਗਾ ਨਾ ਵੀ ਬੜਾ ਕੁਝ ਮੰਗਿਆ।
ਹਾਂ। ਲਓ ਜੀ, ਦੋ ਸ਼ਕਤੀਆਂ ਤੁਹਾਡੇ ਕੋਲੇ ਬਚ ਗਈਆਂ। ਦੇਖਦਾ ਕੁੜੀਆਂ ਕਿੱਦਾਂ ਕਿ ਸੋਚਦੀਆਂ ਨੇ। ਇੱਕ ਨੇ ਮਿੱਤਰੋ ਸ਼ਕਤੀ ਨਾਲ ਸੋਚੇ ਮੈਂ ਆਪਣਾ ਆਈਫੋਨ ਲੈ ਕੇ ਆਉਂਗੀ, ਤੇ ਦੋ ਸ਼ਕਤੀਆਂ ਦੂਜੀ ਕੁੜੀ ਵੱਲ ਟ੍ਰਾਂਸਫਰ ਕੀਤੇ ਨੇ ਆਪਾਂ ਨੇ। ਇਹ ਦੇਖਣਾ ਕਿੱਥੇ ਕੱਢਦੀ ਹੈ। ਲੈ ਮਿੱਤਰੋ ਸੁਣੋ ਫਿਰ।
ਕਿ ਦੋ ਸ਼ਕਤੀਆਂ ਮੇਰੇ ਕੋਲੇ ਹੋਣ, ਮੈਂ ਕੀ ਕਰੂੰਗੀ?
ਹਾਂਜੀ।
ਮੈਂ ਨਾ ਮੈਂ ਵਧੀਆ ਘਰ ਲੈ ਲੂੰਗੀ, ਮੈਂ ਵਧੀਆ ਗੱਡੀਆਂ ਲੈ ਲੂੰਗੀ ਬਸ।
ਆਪਦੇ ਦੀ ਰਹੇ ਮਾੜੀ ਨੀਤ ਵਾਲੀ।
ਹੁਣ ਮੈਂ ਲੋਕਾਂ ਬਾਰੇ ਥੋੜਾ ਸੋਚੂੰਗੀ, ਮੈਂ ਤਾਂ ਆਪਦੇ ਬਾਰੇ ਹੀ ਸੋਚੂੰਗੀ।
ਤਾਂ ਹੀ ਪਰਮਾਤਮਾ ਤੁਹਾਨੂੰ ਕੋਈ ਸ਼ਕਤੀ ਨਹੀਂ ਦਿੰਦਾ, ਉਹਨੂੰ ਪਤਾ ਵੀ ਨਹੀਂ ਤੇ ਇਹਨਾਂ ਦੀ ਮਾੜੀ ਬਹੁਤ ਹੈ। ਆਪਣੇ ਕੋਲੇ ਬਾਈ ਜੇ ਕੋਈ ਸ਼ਕਤੀ ਆਉਂਦੀ ਹੈ, ਕੀ ਚੀਜ਼ ਤੇ ਉਹ ਸ਼ਕਤੀ ਨੂੰ ਲਾਉਂਗੇ ਵੀ ਯਾਰ ਆਹ ਚੀਜ਼ ਜ਼ਰੂਰੀ ਹੈ, ਉਹ ਸ਼ਕਤੀ ਦੇ ਨਾਲ ਕਰਨੀ?
ਹਾਂਜੀ ਬਾਈ। ਦੁਨੀਆ ਹੀ ਫੂਕਣੀ ਆ ਯਾਰ ਆਪਾਂ ਤਾਂ।
ਇਹ ਕਿਸੇ ਨੂੰ ਬਚਣ ਨਹੀਂ ਦਿੰਦਾ ਹੈ।
ਆਪਾਂ ਇਕੱਲਾ ਆਪ ਹੀ ਰਹਿਣਾ ਆਪਾਂ ਤਾਂ, ਆਪ ਹੀ ਰਹਿਣਾ ਆਪਾਂ ਤਾਂ।
ਆਹ ਵੀ ਨਾ ਬਾਕੀ ਮਰਨ ਜਿਹੜਾ ਮਰਦਾ ਹੈ।
ਹੋਰ।
ਆਪਣੇ ਚ ਬਾਈ ਕੋਈ ਸ਼ਕਤੀ ਆਉਂਦੀ ਵੀ ਕੁਝ ਵੀ ਕਰ ਸਕਦੇ ਆ।
ਫੂਕ ਦਿਆਂਗੇ ਬਸ ਸਾਰਿਆਂ ਨੂੰ ਹੀ। ਸਾਰੇ ਬਰਾਬਰ ਇੱਥੇ ਰਹਿ ਕੇ ਕਰਨਾ, ਜਿੰਨੇ ਮਿਲਦੇ ਆ ਤੈਨੂੰ ਅੱਕੇ ਮਿਲਣਗੇ ਇੱਥੇ, ਤੇ ਸਾਰਿਆਂ ਨੂੰ ਬਸ ਇੱਕ ਬਰਾਬਰ ਹੀ ਕਰ ਦਿਆਂਗੇ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਸਹੀ ਹੈ ਨਾ?
ਇਹ ਗੱਲਾਂ ਜ਼ਰੂਰੀ ਨੇ। ਤੇ ਕਿਆ ਬਾਤ, ਇੱਧਰ ਬਹੁਤ ਸੋਹਣੀ ਜਿਹੜੀ ਵੀਡੀਓ ਸ਼ੂਟ ਹੈ ਹੋ ਰਹੀ ਹੈ, ਤੇ ਇੱਧਰ ਬੱਚਿਆਂ ਕੋਲ ਜ਼ਿਆਦਾ ਗੱਲਾਂ ਬਾਤਾਂ ਕਰਦੇ ਆ। ਸਦਮੇ ਚੋਂ ਬਾਹਰ ਆਓ ਜੀ।
ਕੱਲਾ ਆ ਆਮਦੀ ਜਗ੍ਹਾ ਤੋਂ ਕੁਝ ਨਹੀਂ ਬੋਲਣਾ, ਜਸਟ ਕੱਲਾ ਆਪਣਾ ਆਪਣਾ ਨਾਮ ਦੱਸ ਦਿਓ। ਨਾਮ ਕੀ ਹੈ ਜੀ?
ਨਵਜੋਤ ਕੌਰ।
ਕਿਹੜੇ ਪਿੰਡ ਤੋਂ ਜੀ?
ਮਗਾਣੀਆਂ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਓਏ ਪਤਾ ਨਹੀਂ ਲੱਗਿਆ ਓਏ। ਤੇ ਹੋਰ ਮੈਮ ਕੀ ਠੀਕ ਠਾਕ ਵਧੀਆ ਜੀ?
ਹਾਂਜੀ, ਵਧੀਆ।
ਤੇ ਘਰ ਪਰਿਵਾਰ ਚ ਕੌਣ ਕੌਣ ਹੈ ਜੀ?
ਪਰਿਵਾਰ 'ਚ ਦਾਦਾ ਜੀ ਆ, ਡੈਡੀ, ਮੰਮੀ, ਬ੍ਰਦਰ ਤੇ ਮੈਂ।
ਅੱਛਾ, ਕਿੰਨਾ ਸਮਾਂ ਹੋ ਗਿਆ ਟੀਚ ਕਰਾਉਂਦੇ ਨੂੰ ਜੀ?
ਇੱਥੇ ਮੈਨੂੰ 1 ਮੰਥ ਹੀ ਹੋਏ।
ਅੱਛਾ, 1 ਮੰਥ ਹੀ ਹੋਇਆ ਜੀ।
ਹਾਂਜੀ।
ਤੇ ਕੀ ਸੋਚਦੇ ਹੋ ਕਿ ਵੀ ਅੱਗੇ ਵੀ ਕੀ ਕਰਨਾ ਚਾਹੁੰਦੇ ਲਾਈਫ ਦੇ ਵਿੱਚ ਜੀ?
ਲਾਈਫ 'ਚ ਅੱਗੇ ਤਾਂ ਫਿਲਹਾਲ ਤਾਂ ਬਾਹਰ ਹੀ ਜਾਣਾ ਗਾ। ਫਾਈਲ ਲਗਾਉਣੀ ਹੈਗੀ, ਉਸ ਤੋਂ ਬਾਅਦ 'ਚ।
ਉਹ ਖੁਸ਼ ਹੋ ਜੀ ਆਪਣੀ ਲਾਈਫ ਤੋਂ? ਜੋ ਤੁਸੀਂ ਪੜ੍ਹਦੇ ਸੀ ਤੇ ਹੁਣ ਪੜ੍ਹਾਉਂਦੇ, ਕਿੰਨਾ ਕੁ ਡਿਫਰੈਂਸ ਲੱਗਦਾ ਉਸ ਚੀਜ਼ ਦੇ ਵਿੱਚ?
ਹਾਂਜੀ। ਉਸ ਚੀਜ਼ 'ਚ ਫਰਕ ਤਾਂ ਹੁੰਦਾ ਹੀ ਹੈ ਨਾ, ਪੜ੍ਹਨ ਅਤੇ ਪੜ੍ਹਾਉਣ 'ਚ।
ਜਦੋਂ ਪੜ੍ਹਦੇ ਸੀ ਉਦੋਂ ਪੜ੍ਹਦੇ ਸੀ, ਜਦੋਂ ਪੜ੍ਹਾਉਂਦੇ ਹੁਣ ਫਿਰ ਪੜ੍ਹਾਉਂਦੇ ਹੋ।
ਉਦੋਂ ਆਪਾਂ, ਹਾਂਜੀ। ਹਾਂਜੀ, ਉਹੀ ਤਾਂ ਸੇਮ ਹੀ ਹੋ ਗਿਆ ਤਾਂ।
ਸੇਮ ਹੀ ਹੋ ਗਿਆ ਜੀ। ਚਲੋ ਫਿਰ ਠੀਕ ਹੈ, ਬਹੁਤ ਬਹੁਤ ਸ਼ੁਕਰੀਆ, thank you so much, ਬਹੁਤ ਬਹੁਤ ਸ਼ੁਕਰੀਆ, ਤਾੜੀਆਂ ਨਾਲ ਵੀ ਮੈਮ। ਨਾਮ ਕੀ ਹੈ ਤੁਹਾਡਾ ਜੀ?
ਅਮਨਦੀਪ ਕੌਰ।
ਅਮਨਦੀਪ ਕੌਰ ਜੀ।
ਅਮਨ, ਅਮਨ।
ਅਮਨ ਜੀ, ਅਮਨ ਜੀ।
ਅਮਨਦੀਪ ਕੌਰ।
ਤਾਂ ਪਹਿਲਾਂ ਮੈਂ ਅਮਨਦੀਪ ਤਾਂ ਬੋਲਿਆ ਸੀ ਜੀ।
ਅਮਨ ਅਮਨ ਕਰੀ ਜਾਂਦੇ ਤੁਸੀਂ ਤਾਂ।
ਅੱਛਾ, ਗੁਨਾਹ ਹੋ ਗਿਆ ਮੇਰੇ ਤੋਂ ਪੁੱਛ ਕੇ ਨਾਮ ਜੀ। ਚਲੋ ਮਜ਼ਾਕ ਕਰਦੇ। ਕੀ ਕੀ ਸ਼ੌਂਕ ਕੀ ਕੀ ਰੱਖਦੇ ਹੋ ਜੀ?
ਮੇਕਅਪ ਤੇ ਸੂਟ ਜੁੱਤੀਆਂ ਦਾ।
ਮੇਕਅਪ ਦਾ ਸ਼ੌਂਕ ਹੈ ਜੀ। ਕੀ ਮਿਲਦਾ ਮੇਕਅਪ ਕਰਕੇ ਜੀ?
ਸਕੂਨ ਤਾਂ ਨਹੀਂ ਮਿਲਦਾ, ਮਤਲਬ ਵਧੀਆ, ਮਤਲਬ ਲੁੱਕ ਵਧੀਆ ਕ੍ਰੀਏਟ ਹੁੰਦੀ ਉਹਦੇ ਨਾਲ। ਹਾਂਜੀ।
ਐਂ ਨਹੀਂ ਲੱਗਦਾ ਵੀ ਯਾਰ ਵੀ ਜ਼ਿਆਦਾਤਰ ਕੀ ਹੈ
ਜ਼ਿਆਦਾ ਓਵਰਲੋਡ ਮੇਕਅਪ ਨਹੀਂ ਕਰਦੀ, ਨਾਰਮਲ ਜਿਹਾ ਰੱਖਦੀ।
ਇੰਨਾ ਕਰ ਦੋ ਜਿਹਦਾ ਕੋਈ ਡਰੇ ਨਾ ਦੇਖੇ ਜੀ। ਬਈ ਕਿੰਨਾ ਕੁ ਮੇਕਅਪ ਕਰਦਾ?
ਨਾ ਭਰਾਵਾ, ਕਦੇ ਕਰੀਮ ਵੀ ਨਹੀਂ ਲਾ ਕੇ ਦੇਖੀ।
ਮੇਰੇ ਹਾਲਾਤ ਐਸੇ ਹੈ ਕੁਝ ਕਰ ਨਹੀਂ ਸਕਦਾ।
ਐਸੇ ਨੇ ਕਿ ਮੈਂ ਕੁਝ ਬਣ ਨਹੀਂ ਸਕਦਾ।
ਆਹ ਤਾਂ ਕਰਦਾ ਮਾਮਲਾ, ਮੇਕਅਪ ਕਰਦਾ।
ਨਹੀਂ ਕਰਦਾ ਯਾਰ, ਅੱਜ ਕਰਕੇ ਨਹੀਂ ਆਇਆ, ਅੱਜ ਰਿਐਲਿਟੀ ਜਾ।
ਉਹਨਾਂ ਨੇ ਬੋਲਿਆ ਵੀ ਮੇਕਅਪ ਨਹੀਂ ਕਰਦਾ, ਕੋਕੇ ਤਾਂ ਉਹ ਪਾਈ ਬੈਠੇ ਗੋਲਡ ਦੀ।
ਕਿਹੜਾ ਜੀ?
ਉਹ ਲਾਸਟ ਉਹਨਾਂ ਨੂੰ ਪੁੱਛਿਆ ਤੁਸੀਂ।
ਕੁੜੀਆਂ ਦੀ ਰਿਐਲਿਟੀ ਇਹ ਹੋ ਜਾਂਦੀ ਨਾ ਬਾਅਦ 'ਚ ਜਦੋਂ ਮੇਕਅਪ ਲਾ ਦਿੰਦੀਆਂ।
ਓਏ ਹਾਸਾ ਕਿਹੜਾ ਕਰਦੇ ਆ, ਹਾਸਾ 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 ਕਿਹੜਾ ਕਰਦੇ ਆ।
ਹਾਸਾ ਕੱਢਿਆ ਬਈ ਇਹ ਤਾਂ ਯਾਰ।
ਤੇ ਮਿੱਤਰੋ ਵੀਰ ਨੂੰ ਮਜ਼ਾਕ 'ਚ ਹੀ ਲਿਓ ਨਾ, ਅਸੀਂ ਕਿਸੇ ਨੂੰ ਟਾਰਗੇਟ ਨਹੀਂ ਕਰਦੇ। ਤੇ ਕਿਆ ਬਾਤ ਹੈ ਮਿੱਤਰ, ਬੜੀ ਸੋਹਣੀ ਜਿਹੜੀ ਵੀਡੀਓ ਸ਼ੂਟ ਹੋਈ ਹੈ। ਤੁਹਾਡੇ ਚ ਕੋਈ ਹੈ ਵੀ ਕੋਈ ਮਿੱਤਰ ਪਿਆਰਾ?
ਇੱਕ ਚੱਲ ਮੈਂ ਤੁਹਾਨੂੰ ਨਾ ਉਹ ਸ਼ੇਅਰ ਲਾ ਦਿੰਦਾ, ਚੱਲ ਮਾਤਾ ਪਿਤਾ ਇਹ ਆਪਾਂ ਬਹੁਤ ਹੱਸ ਲਏ, ਖੇਡ ਲਏ, ਪਰ ਆਪਾਂ ਮਾਤਾ ਪਿਤਾ ਤੋਂ ਬਿਨਾਂ ਯਾਰ ਕੱਖ ਦੇ ਵੀ ਨਹੀਂ, ਹਨਾ?
ਸਹੀ ਗੱਲ ਹੈ ਬਈ, ਸਹੀ।
ਸਹੀ ਹੈ ਨਾ? ਉਹਨਾਂ ਦੀ ਤਾਰੀਫ 'ਚ ਇੱਕ ਦੋ ਲਫ਼ਜ਼ ਬੋਲੂੰਗਾ।
ਜ਼ਰੂਰ ਮੇਰਾ ਭਰਾ, ਆਉਣ ਦੇ ਆਉਣ ਦੇ ਆਉਣ ਦੇ।
ਸਿਉਣੇ ਦਿਆਂ ਗਹਿਣਿਆਂ ਚੋਂ ਖੁਸ਼ਬੂ ਆਵੇ ਨਾ, ਜੀਭ ਦਿਆਂ ਜ਼ਖਮਾਂ ਨੂੰ ਮਲਮ ਹਟਾਵੇ ਨਾ, ਮੁਰਦੇ ਕਦੇ ਮੁੜਿਆ ਨਹੀਂ ਕਰਦੇ ਵਿੱਚ ਸ਼ਮਸ਼ਾਨਾਂ ਤੋਂ, ਮਾਂ ਬਾਪ ਵਰਗੀ ਚੀਜ਼ ਨਹੀਂ ਮਿਲਦੀ ਕਦੇ ਦੁਕਾਨਾਂ 'ਚੋਂ।
ਕਿਆ ਬਾਤ ਹੈ, ਬਈ ਵਿੱਚ ਵਿੱਚ ਨਾ ਬੰਦੇ ਇਦਾਂ ਦੇ ਹੈਗੇ ਆ, ਅਸੀਂ ਕਿਸੇ ਨੂੰ ਜਾਂ ਮੁੰਡੇ ਜਾਂ ਕਿਸੇ ਕੁੜੀ ਨੂੰ ਟਾਰਗੇਟ ਨਹੀਂ ਕਰਦੇ। ਅਸੀਂ ਇਦਾਂ ਦੇ ਬੰਦੇ ਵੀ ਦੇਖੇ ਜਿਨ੍ਹਾਂ ਨੇ ਮਾਪਿਆਂ ਨੂੰ ਮੱਚ ਵੀ ਹੋਣ ਦੇ ਬਾਵਜੂਦ ਵੀ ਬੜਾ ਠੇਡੇ ਮਾਰਦੇ, ਠੋਕਰਾਂ ਮਾਰਦੇ, ਕਈ ਕਿ ਮਾਪਿਆਂ ਵੀ ਆਸ਼ਰਮਾਂ ਚ ਰੁਲਦੇ ਫਿਰਦੇ ਆ ਨਾ ਬਾਈ। ਇਹੋ ਜਿਹੀ ਵੀ ਲੋਕਾਂ ਦੀ ਸੋਚ ਹੋਈ ਪਈ ਹੈ।
ਬਹੁਤ ਮਾੜੀ ਸੋਚ ਹੋਈ ਪਈ ਹੈ।
ਹਾਂ।
ਮਾਂ ਬਾਪ ਬਾਰੇ ਤਾਂ ਕੋਈ ਸੋਚ ਹੀ ਨਹੀਂ ਰਿਹਾ ਯਾਰ। ਜੇ ਕੋਈ ਮੇਰੇ ਮੈਂ ਨਾ ਇੱਥੇ ਬੈਠਾ ਨਾ ਤਾਂ ਇੱਥੇ ਮੈਂ ਬਾਪ ਦੇ ਜਾਣੀ ਬਹੁਤ ਵੱਡਾ ਸਾਹੂਕਾਰ ਬਣ ਜਾਣਾ।
ਸਹੀ ਗੱਲ ਹੈ।
ਮੈਂ ਇੱਥੇ ਦੱਸ ਕੇ ਲਾਉਂਗਾ ਵੀ ਮੈਂ ਇੱਥੇ ਯਾਰ ਨਸ਼ੇੜੀਆਂ ਨੇ ਨਾ ਖਤਮ ਕਰਤਾ ਪੰਜਾਬ ਨੂੰ। ਠੀਕ ਹੈ ਨਾ, ਮੈਂ ਤਾਂ ਹੁਣ ਬੋਲ ਨਹੀਂ ਸਕਦਾ, ਮੇਰੇ ਤਾਂ ਨਾ ਅੱਖਾਂ ਦੇ ਵਿੱਚ ਰੋਣ ਆ ਰਿਹਾ ਮਾਂ ਪਿਓ ਬੰਨੀ ਵੇਖ ਕੇ ਲੋਕਾਂ ਨੂੰ। ਵਿੱਚ ਵਿੱਚ ਤਾਂ ਮਾਂ ਬਾਪ ਇਹੋ ਜਿਹੇ ਆ ਜਿਹੜੇ ਕਿ ਤਰਸਦੇ ਫਿਰਦੇ ਆ ਤੇ ਮੁੰਡੇ ਯਾਰ ਛੁਰਲੀਆਂ ਉਡਾਉਂਦੇ ਫਿਰਦੇ ਆ, ਹਨਾ। ਵੀ ਸੋਚ ਹੀ ਨਹੀਂ ਰਹੇ ਮਾਂ ਬਾਪ ਬਾਰੇ ਯਾਰ। ਮਾਂ ਬਾਪ ਤਾਂ ਦਿਹਾੜੀਆਂ ਕਰਕੇ ਪੈਸੇ ਲਿਆਉਂਦਾ ਤੇ ਮੇਰੇ ਵਰਗਾ ਕਹਿੰਦਾ ਵੀ ਮੈਂ ਤਾਂ ਬੁਲਟ ਤੋਂ ਬਿਨਾਂ ਬਠਿੰਡੇ Ajit road ਤੇ ਜਾਣਾ ਹੀ ਨਹੀਂ।
ਜਾਣਾ ਹੀ, ਸਹੀ ਗੱਲ ਹੈ।
ਇਹ ਸੋਚ ਹੈ ਯਾਰ ਅੱਜ ਕੱਲ੍ਹ ਦੇ ਨੌਜਵਾਨਾਂ ਦੀ। ਜੇ ਇਹ ਸੋਚ ਨੂੰ ਸਹੀ ਕਰ ਲੈਣ ਨਾ, ਆਪਦੇ ਮਾਂ ਬਾਪ ਬਾਰੇ ਸੋਚ ਲੈਣ, ਤਾਂ ਸਭ ਕੁਝ ਇੱਥੇ ਹੀ ਹੈ। ਫਿਰ ਆਪਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ।
ਇਹ ਤਾਂ ਗੱਲ ਪਹਿਲਾਂ ਬਾਈ।
ਤੇ ਜੇ ਆਪਾਂ ਬਾਹਰ ਜਾ ਰਹੇ ਹਾਂ ਨਾ ਅੱਜ, ਜਿਵੇਂ ਆਪਾਂ ਕੁੜੀਆਂ ਨੂੰ ਵੀ ਬਾਹਰ ਭੇਜ ਰਹੇ ਹਾਂ, ਤਾਂ ਆਪਾਂ ਇੱਥੋਂ ਨਰਕ ਚੋਂ ਨਿਕਲਣ ਵਾਸਤੇ ਭੇਜ ਰਹੇ ਹਾਂ। ਇਹ ਨਰਕ ਬਣ ਗਿਆ ਪੰਜਾਬ ਆ ਜਿਹੜਾ। ਜੇ ਆਪਾਂ ਇਹਨੂੰ ਸਵਰਗ ਬਣਾਉਣਾ ਨਾ ਤਾਂ ਆਪਾਂ ਨੂੰ ਇੱਥੇ ਰਹਿਣ ਦੀ ਵੀ ਲੋੜ ਹੈ। ਤੇ ਰਹਿ ਆਪਾਂ ਤਾਂ ਨਹੀਂ ਰਹੇ ਵੀ ਯਾਰ ਇੱਥੇ ਕੁਝ ਰਹਿ ਹੀ ਨਹੀਂ ਗਿਆ।
ਇੱਕ ਸਮਾਂ ਹੁੰਦਾ ਸੀ ਅਸੀਂ ਚੱਲ ਬਾਹਲੀਆਂ ਫੀਲਿੰਗਾਂ ਲੈਂਦੇ ਵੀ ਹਾਂ, ਅਸੀਂ ਕਹੀ ਵੀ ਹਾਂ ਸੋਨੇ ਦੀ ਚਿੜੀ ਹੁੰਦਾ ਸੀ ਪੰਜਾਬ ਦੀ, ਇਹ ਸੀ ਕੁਛ ਨਾ। ਇਹ ਜਸਟ ਕਹਾਂਗੇ ਵੀ ਜਿਹੜਾ ਸਮਾਂ ਆਪਾਂ ਯਾਰ ਦੇਖਿਆ ਆਪਾਂ ਵੀ ਕਿਤੇ ਨਾ ਕਿਤੇ ਪੰਜਾਬ ਉਹ ਅਸਲੀ ਹੰਢਾਇਆ ਵੀ ਪੁਰਾਣੀਆਂ ਖੇਡਾਂ ਜਾਂ ਜਿਵੇਂ ਕਦੀ ਕੋਈ ਗੁੱਲੀ ਡੰਡਾ ਹੋ ਗਿਆ। ਹੁਣ ਦੇ ਤੁਸੀਂ ਆ ਲਓ, ਹੁਣ ਫਿਲਹਾਲ ਦੀ ਕਿਹੜੀ ਕੋਈ ਅੱਜ ਦਾ ਯੂਥ ਵਾਲੇ ਜਵਾਕ ਖੇਡਦੇ?
ਨਹੀਂ ਯਾਰ, ਕੁਛ ਨਹੀਂ ਖੇਡਦੇ। ਮੈਂ ਆਪ ਖੁਦ, ਅਸੀਂ ਦਾਈ ਦੁੱਕਲੇ ਕਹਿ ਦੇਣਾ ਵੀ ਦਾਈ ਦੁੱਕਲੇ ਖੇਡਦੇ ਆ, ਜਿਹਨੂੰ ਆਪਾਂ ਲੁਕਣ ਮਚੀਚੀ ਕਹਿ ਦੇਣਾ ਉਹ ਖੇਡਦੇ ਆ, ਗੋਲੀਆਂ ਖੇਡਦੇ। ਹੁਣ ਯਾਰ ਕੋਈ ਮੋਬਾਈਲ ਚੋਂ ਬਾਹਰ ਨਹੀਂ ਨਿਕਲਦਾ। ਜੇ ਆਪਾਂ ਬਾਹਰ 'ਚ ਖੜੇ ਨਾ, ਆਪਾਂ ਨੂੰ ਦੂਰੋਂ ਸਤਿ ਸ੍ਰੀ ਅਕਾਲ ਕਰਕੇ ਟੱਪ ਜਾਂਦੇ, ਮੋਟਰਸਾਈਕਲ ਤੇ ਤੁਰੇ ਜਾਂਦੇ।
ਬਿਲਕੁਲ ਬਾਈ।
ਕੋਈ ਨਹੀਂ ਬਹਿੰਦਾ ਯਾਰਾਂ ਬੇਲੀਆਂ ਕੋਲੇ। ਇੱਥੇ ਆ, ਇੱਥੇ ਮੇਰੇ ਵਰਗਾ ਕਹਿ ਦਿੰਦਾ ਆ ਜਾ ਉਹ ਪੀਜ਼ਾ ਬਰਗਰ ਖਾਣ ਜਾਂਦੇ, 10 ਮਿੰਟ ਦੀ ਯਾਰੀ ਰਹਿ ਗਈ। ਉਸ ਤੋਂ ਬਾਅਦ ਕੋਈ ਨਹੀਂ ਪੁੱਛਦਾ। ਇਕੱਲੇ ਪੈਸੇ ਕਰਕੇ ਯਾਰੀਆਂ ਖਤਮ ਹੋ ਗਈਆਂ। ਜੇ ਇਹਦੀ ਯਾਰੀ ਦੇ ਵਿੱਚ ਪੈਸਾ ਆ ਜਾਂਦਾ ਨਾ, ਉਹ ਖਤਮ ਹੋ ਜਾਂਦੀ ਹੈ।
ਸਹੀ ਗੱਲ ਹੈ। ਇਹ ਐਂ ਕਿ ਮਨ ਚ ਇਹ ਵੀ ਚੀਜ਼ ਦੇਖੀ ਆਪਾਂ, ਸਹੀ ਗੱਲ, ਆਪਾਂ ਕਿਸ ਤੋਂ ਅੱਜ ਮੰਗ ਜਿਹਨੂੰ ਨਾ ਤੇ ਆਪਾਂ ਨੂੰ ਆਂਦਾ ਵੀ ਨਹੀਂ ਨਹੀਂ ਇਹ ਤਾਂ ਬੰਦਾ ਆਪਣੇ ਕੰਮ ਨਹੀਂ ਆਉਂਦਾ, ਛੱਡ
ਜੇ ਆਪਾਂ ਇੱਕ ਗੁਣ ਕਰਦੇ ਨਾ, ਜੇ ਆਪਾਂ ਕਿਸੇ ਤੇ 100 ਗੁਣ ਕਰ ਦਈਏ, ਇੱਕ ਦਿਨ ਉਹ ਆਪਾਂ ਨੂੰ ਜਵਾਬ ਦੇ ਦੇ ਨਾ, ਤਾਂ ਆਪਣਾ ਉਹ ਵੈਰੀ ਬਣ ਜਾਂਦਾ ਵੀ ਯਾਰ ਇਹ ਮੇਰਾ ਵੈਰੀ ਹੈ।
ਸਹੀ ਗੱਲ ਆ ਬਈ।
ਤੇ ਜੇ ਆਪਾਂ ਜਿੰਨਾ ਚਿਰ ਕਿਸੇ ਨੂੰ ਖਵਾਈ ਜਾਂਦੇ ਉਹਨਾਂ ਚਿਰ ਹੀ ਆਪਣੇ ਯਾਰ ਬੇਲੀ ਹੈ। ਉਸ ਤੋਂ ਬਾਅਦ ਕੋਈ ਬਾਤ ਵੀ ਨਹੀਂ ਪੁੱਛਦਾ। ਉਸ ਤੋਂ ਬਾਅਦ ਤਾਂ ਕੋਈ ਮੇਰੇ ਵਰਗੇ ਦਾ ਜਿਵੇਂ ਕਹਿੰਦੇ ਨੇ ਮੈਸੇਜ ਸੀਨ ਹੀ ਨਹੀਂ ਕਰਦਾ।
ਇਹ ਚੀਜ਼ ਬਣ ਜਾਂਦੀ ਹੈ। ਕਿਆ ਬਾਤ, ਬਹੁਤ ਸੋਹਣੀ ਸੋਚ, ਤਾੜੀਆਂ ਲਾਓ ਬਈ ਇਸ ਚੀਜ਼ ਲਈ। ਗੱਲਬਾਤ ਕਰੀਏ, ਜਦੋਂ ਗੱਲਬਾਤ ਪੰਜਾਬ ਦੀ ਆਈ ਤਾਂ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਬਈ ਨਸ਼ਿਆਂ ਦੀ ਗੱਲ ਨਾਲ ਦੀ ਨਾਲ ਹੀ ਆ ਜਾਂਦੀ ਹੈ ਨਾ, ਕਿਉਂਕਿ ਜੇ ਕਿਸੇ ਨੂੰ ਕਹਿਣਾ ਵੀ ਬਈ ਪੰਜਾਬ ਬਾਰੇ ਕੀ ਗੱਲ ਕਰਦੇ ਹੋ, ਅਗਲਾ ਕਹਿੰਦਾ ਵੀ ਨਸ਼ੇ ਆ, ਪੰਜਾਬ 'ਚ ਨਸ਼ੇ ਹੋ ਗਏ, ਸੋਨੇ ਦੀ ਚਿੜੀ ਸੀਗਾ ਨਾ। ਉਹ ਚੀਜ਼ਾਂ ਯਾਦ ਕਰਕੇ ਕਿਤੇ ਨਾ ਕਿਤੇ ਆਪਣੇ ਮਨ ਨੂੰ ਜ਼ਰੂਰ ਠੇਸ ਪਹੁੰਚਦੀ ਹੈ। ਪਰ ਕਿਉਂ ਹੋ ਗਿਆ, ਕੀ ਹੋ ਗਿਆ ਵੀ ਅੱਜ ਦਾ ਜਿਹੜਾ ਯੂਥ ਉਹ ਆਇਆ ਹੋਗਾ ਵੀ ਅਸੀਂ ਨਸ਼ਿਆਂ ਤੇ ਲੱਗੇ ਰਹੀਏ, ਨਸ਼ੇ ਕਰੀ ਚੱਲੀਏ?
ਯਾਰ ਕੁਛ ਤਾਂ ਨਾ ਨਸ਼ਿਆਂ ਦੇ ਵਿੱਚ ਆਪਾਂ ਕਹਿ ਦਈਏ ਨੌਜਵਾਨ, ਕੁਛ ਤਾਂ ਪਾੜਵਾਦੀਆਂ ਨੇ ਮਾਰਤੇ।
ਕੁਛ ਤਾਂ ਮੇਰੇ ਤੇਰੇ ਵਰਗੇ ਐਂ ਵੇਖ ਕੇ, ਇੱਕ ਦੂਜੇ ਨੂੰ ਦੇਖ ਕੇ ਲੱਗ ਗਏ। ਕੁਛ ਜੇ ਆਪਾਂ ਸੋਚੀਏ ਤਾਂ ਵਿੱਚ ਸਰਕਾਰਾਂ ਦਾ ਵੀ ਹੱਥ ਹੈਗਾ।
ਬਿਲਕੁਲ ਬਈ, ਬਿਲਕੁਲ।
ਠੀਕ ਹੈ, ਜੇ ਆਪਾਂ ਨੂੰ ਸਰਕਾਰਾਂ ਚਾਹਣ ਤਾਂ ਨਸ਼ਾ ਬੰਦ ਹੋ ਸਕਦਾ। ਜਿਵੇਂ ਹੁਣ ਮੈਂ ਕੱਲ੍ਹ ਪਰਸੋਂ ਇੱਕ ਮੱਖਣ ਬਰਾੜ ਦਾ ਸ਼ੇਅਰ ਸੁਣਿਆ ਸੀ, ਬਹੁਤ ਮੈਨੂੰ ਵਧੀਆ ਲੱਗਿਆ, ਮੈਂ ਉਹ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਹਿੰਦਾ, ਨਸ਼ੇ ਜੋ ਖਾਂਦੇ ਲੋਕ ਹਮੇਸ਼ਾ ਰੋਂਦੇ ਐ, ਵਿੱਚ ਜ਼ਿੰਦਗੀ ਦੇ ਕਦੇ ਦੋਸਤੋ ਹੱਸਦੇ ਨਹੀਂ।
ਜ਼ਰੂਰ ਬਈ, ਜ਼ਰੂਰ ਜ਼ਰੂਰ।
ਉਹ ਤੋਲਾ ਤੋਲਾ ਵੇਚਣ ਵਾਲੇ ਫਸ ਜਾਂਦੇ, ਟਰੱਕਾਂ ਦੇ ਜੋ ਟਰੱਕ ਵੇਚਦੇ ਫਸਦੇ ਨਹੀਂ। ਮੱਖਣ ਬਰਾੜਾ ਮੁਲਕ ਨੂੰ ਸੁਰਗ ਬਣਾ ਦਿਆਂਗੇ, ਵਾਅਦੇ ਕਰਦੇ ਕਰਦੇ ਲੀਡਰ ਥੱਕਦੇ ਨਹੀਂ। ਬਾਰਡਰਾਂ ਤੋਂ ਡਰੱਗ ਫੜਦੇ ਕਈ ਕਰੋੜਾਂ ਦੀ, ਫਿਰ ਕਿੱਧਰ ਨੂੰ ਜਾਂਦੀ ਮੁੜ ਕੇ ਦੱਸਦੇ ਨਹੀਂ। ਫਿਰ ਕਿੱਧਰ ਨੂੰ ਜਾਂਦੀ ਮੁੜ ਕੇ ਦੱਸਦੇ ਨਹੀਂ। ਨਸ਼ੇ ਜ਼ਰੂਰ ਫੜਦੇ ਆ, ਪਰ ਉਹ ਬਾਅਦ ਚ ਪਤਾ ਨਹੀਂ ਲੱਗਦਾ ਵੀ ਕਿੱਧਰ ਨੂੰ ਗਏ। ਕੁਛ ਨਾ ਕੁਛ ਸਰਕਾਰਾਂ ਦਾ ਵੀ ਦੋਸ਼ ਹੈ, ਜੇ ਸਰਕਾਰਾਂ ਚਾਹਣ ਤਾਂ ਨਸ਼ੇ ਬੰਦ ਹੋ ਸਕਦੇ।
ਸਹੀ ਗੱਲ ਹੈ। ਮਤਲਬ ਇਹ ਚੀਜ਼ ਤੇ ਯਾਰ ਰੋਕ ਤਾਂ ਲਾਉਣੀ ਚਾਹੀਦੀ ਹੈ, ਕੁਛ ਨਾ ਕੁਛ ਆਪਣੇ ਪੰਜਾਬੀਆਂ ਨੂੰ ਵੀ ਚਾਹੀਦਾ ਵੀ ਯਾਰ ਇਹ ਚੀਜ਼ਾਂ 'ਚ ਕੋਈ ਫਾਇਦਾ।
ਸਾਥ ਦੇਣਾ ਚਾਹੀਦਾ, ਸਾਰਿਆਂ ਨੂੰ ਸਾਥ ਦੇਣਾ ਚਾਹੀਦਾ। ਜੇ ਆਪਾਂ ਇੱਥੇ 10 ਜਾਣੇ ਬੈਠੇ ਨਾ ਤਾਂ ਆਪਾਂ ਨੂੰ 10 ਨੂੰ ਸਾਥ ਦੇਣਾ ਚਾਹੀਦਾ। ਜੇ ਆਪਾਂ ਇਹ ਸੋਚ ਲਿਆ ਵੀ ਯਾਰ ਜੇ ਮੰਨ ਕੇ ਚੱਲ ਮੇਰੇ ਤੇ ਲਾ ਲਾ ਵੀ ਯਾਰ ਜੇ ਬਲਕਾਰ ਨਸ਼ਾ ਕਰਦਾ ਤਾਂ ਦੂਜੇ ਇਹ ਸੋਚਣਗੇ ਵੀ ਯਾਰ ਕਰਦਾ ਤਾਂ ਕਰੀ ਜਾਵੇ। ਇਹ ਨਹੀਂ ਸੋਚਦੇ ਵੀ ਯਾਰ ਆਪਾਂ ਬਲਕਾਰ ਨੂੰ ਹਟਾਈਏ ਤਾਂ ਨਾਲ ਆਪਾਂ ਵੀ ਆਪਣਾ ਵੀ ਫਾਇਦਾ।
ਸਹੀ।
ਕਹਿੰਦੇ ਆ ਵੀ ਜੇ ਦੂਜੇ ਦੇ ਲੱਗਦੀ ਹੈ ਨਾ ਤਾਂ ਹਰੇਕ ਭਾਂਬੜ ਮਚਾਉਂਦਾ। ਮੇਰੇ ਵਰਗਾ ਤੁਰਿਆ ਜਾਂਦਾ, ਘਾਹ ਸੱਟ ਜਾਂਦਾ ਉੱਤੇ ਵੀ ਮੱਚੀ ਜਾਂਦੀ ਹੈ। ਐ ਨਹੀਂ ਕਹਿੰਦਾ ਵੀ ਯਾਰ ਪਾਣੀ ਦਾ ਸਿੱਟਾ ਮਾਰ ਦਈਏ ਬੁੱਝ ਜੂਗੀ।
ਇਹ ਚੀਜ਼ ਹੈਗੀ ਕਿਤੇ ਨਾ ਕਿਤੇ ਨਾ। ਚਲੋ ਐ ਵੀ ਕਿਤੇ ਨਾ ਕਿਤੇ ਯਾਰ ਬੰਦੇ ਨੂੰ ਆਪ ਨੂੰ ਵੀ ਦੇਖਣਾ ਚਾਹੀਦਾ।
ਬਹੁਤ ਸੋਚਣਾ ਚਾਹੀਦਾ, ਆਪਦੇ ਆਪਣੇ ਮਾਂ-ਬਾਪ ਬਾਰੇ ਸੋਚਣਾ ਚਾਹੀਦਾ ਨਾ। ਜਿਵੇਂ ਮੈਂ ਪਹਿਲਾਂ ਹੀ ਕਹਿ ਕੇ ਹਟਿਆ ਵੀ ਆਪਣੇ ਮਾਂ-ਬਾਪ ਬਾਰੇ ਸੋਚ ਕੇ ਚੱਲਣਾ ਚਾਹੀਦਾ ਯਾਰ, ਦੂਜੇ ਦੀਆਂ ਗੱਲਾਂ 'ਚ ਨਹੀਂ ਆਉਣਾ ਚਾਹੀਦਾ। ਕਈ ਕਹਿ ਦਿੰਦੇ ਯਾਰ ਮੈਨੂੰ ਉਹਨੇ ਲਾਤਾ, ਉਹਨੇ ਲਾਤਾ ਹਨਾ ਨਸ਼ਿਆਂ 'ਚ, ਪਰ ਨਹੀਂ, ਪਹਿਲਾਂ ਆਪਣੇ ਮਾਂ ਪਿਓ ਆ, ਫਿਰ ਬਾਅਦ 'ਚ ਸਾਰਾ ਕੁਛ।
ਇਹ ਤਾਂ ਗੱਲ ਪਹਿਲਾਂ ਵੀ ਬਹੁਤ ਸੋਹਣੀ ਸੋਚ ਹੈ। ਤਾੜੀਆਂ ਲਾਓ ਵੀ ਮੁੰਡੇ ਲਈ ਪਹਿਲਾਂ ਤਾਂ। ਤੇ ਇੰਸਟੀਚਿਊਟ ਦਾ ਨਾਮ ਮਿੱਤਰੋ ਸਟਾਰ ਫਲਾਈਟ ਇੰਸਟੀਚਿਊਟ ਹੈ ਜੀ, ਤੇ ਇਹ ਬਠਿੰਡੇ ਦੇ ਵਿੱਚ ਪੈਂਦਾ। ਖਾਸ ਗੱਲ ਇੰਸਟੀਚਿਊਟ ਦੀ ਮਿੱਤਰੋ ਕੀ ਹੈ, ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਵੀ ਪੀਟੀ ਲਈ ਵਾ ਕਮਾਲ ਆ ਨਾ। ਸੋ ਜਿਹੜੇ ਬੱਚੇ ਪੀਟੀ ਕਰਦੇ ਜਾਂ ਬਾਰ-ਬਾਰ ਐਗਜ਼ਾਮ ਦੇ ਚੁੱਕੇ ਆ, ਮੁੱਕ ਦੀ ਗੱਲ ਕਰਾਂ ਯਾਰ, ਬਾਰ-ਬਾਰ ਐਗਜ਼ਾਮ ਦਈ ਜਾਂਦੇ, ਬੈਂਡ ਨਹੀਂ ਹੁੰਦੇ, ਅੱਕੇ ਜਿਹੇ ਨਹੀਂ ਫਿਰਦੇ ਹੁੰਦੇ ਵੀ ਬਈ ਮੈਂ ਤਾਂ ਹੁਣ ਜਮੀ ਅੱਕਿਆ ਜਾ ਬੈਠਿਆ ਵੀ ਮੇਰੇ ਬੈਂਡ ਨਹੀਂ ਆਉਂਦੇ, ਤਾਂ ਤੁਸੀਂ ਜ਼ਰੂਰ ਇੱਥੇ ਵਿਜ਼ਿਟ ਕਰਿਓ। ਹਾਂ, ਖੁਸ਼ੀ ਵਾਲੀ ਗੱਲ ਇਹ ਵੀ ਇੱਥੇ ਯਾਰ ਇੱਕ ਤਾਂ ਪਰਿਵਾਰਕ ਜਿਹਾ ਮਾਹੌਲ ਆ ਵੀ ਇਹ ਨਹੀਂ ਤੁਹਾਨੂੰ ਐਂ ਲੱਗੂ ਵੀ ਯਾਰ ਹਾਂ ਅਸੀਂ ਆ ਗਏ, ਨਹੀਂ ਵੀ ਹਰ ਇੱਕ ਦੀ ਗੱਲ ਸੁਣਦੇ ਆ, ਜਿਹੜੀ ਮੇਨ ਚੀਜ਼ ਹੁੰਦੀ ਹੈ, ਤੇ ਤੁਹਾਡੇ ਤੇ ਇਕੱਲਿਆਂ ਤੇ ਇੰਡੀਵਿਜੂਅਲੀ ਫੋਕਸ ਕਰਨਗੇ ਤਾਂ ਕਿ ਤੁਹਾਡੇ ਜਿਹੜੇ ਬੈਂਡ ਨੇ ਉਹ ਜ਼ਰੂਰ ਆਉਣ। ਠੀਕ ਹੈ ਜੀ, ਤੁਸੀਂ ਪੀਟੀ ਕਰਨਾ ਚਾਹੁੰਦੇ ਤਾਂ ਜ਼ਰੂਰ ਇੱਥੇ ਵਿਜ਼ਿਟ ਕਰਿਓ ਤੇ ਬਹੁਤ ਵਧੀਆ ਲੈਬ ਤੁਹਾਡੇ ਬੈਂਡ ਆਉਣਗੇ। ਤੇ ਮੈਂ ਇੱਥੇ ਇੱਕ ਗੱਲ ਦੇਖੀ ਹੈ ਤੇ ਬੱਚਿਆਂ ਦੇ ਉਰੇ ਨੌ ਨੌ ਬੈਂਡ ਵੀ ਮੈਂ ਦੇਖੀ ਹੈ, ਤੇ ਉਹ ਬੱਚੇ ਅੱਜ ਆਏ ਵੀ ਹੋਏ ਆ ਨਾ ਸਰ ਇੱਥੇ ਦੀ ਬੱਚੇ ਉਹ, ਹਾਂ, ਤੇ ਬੱਚਿਆਂ ਦੇ ਨੌ ਨੌ ਬੈਂਡ ਆਏ ਵੀ ਹੋਏ ਆ। ਤੇ ਜਿਹੜਾ ਸਾਡੀ ਵੀਡੀਓ ਦਾ ਮੇਨ ਮਕਸਦ ਆ ਉਹ ਸਿਰਫ ਐਂਟਰਟੇਨਮੈਂਟ ਕਰਨਾ ਹੁੰਦਾ ਜੀ। ਤੇ ਜੇ ਵੀਡੀਓ ਵਧੀਆ ਲੱਗੇ ਤਾਂ ਮਿੱਤਰੋ ਵੀਡੀਓ ਨੂੰ ਲਾਈਕ ਜਿਹੜਾ ਸ਼ੇਅਰ ਜ਼ਰੂਰ ਕਰਿਓ। ਤੇ ਇਸ ਵੀਡੀਓ ਦਾ ਜਿਹੜਾ ਫੁੱਲ ਬਲੌਗ ਆ ਤੁਹਾਨੂੰ ਆਪਣੇ student mehkma ਬਲੌਗ ਚੈਨਲ ਤੇ ਮਿਲ ਜੂਗਾ।
ਤੇ Instagram page ਹੈਗਾ ਆਪਣਾ student mehkma 855 ਨਾਮ ਤੇ, ਠੀਕ ਹੈ। ਜੇ ਚੰਗਾ ਲੱਗਿਆ ਤਾਂ ਫੋਲੋ ਕਰ ਲਿਓ, ਜੇ ਨਾ ਚੰਗਾ ਲੱਗਿਆ ਤੁਹਾਡੀ ਮਰਜ਼ੀ ਹੈ, ਠੀਕ ਹੈ ਜੀ।
ਜ਼ਰੂਰ ਕਰਾਂਗੇ।
ਤੇ ਜੇ ਜੁੜੋਗੇ ਤਾਂ ਮੈਨੂੰ ਖੁਸ਼ੀ ਮਿਲੂ ਵੀ ਹਾਂ ਯਾਰ ਭਰਾਵਾਂ ਨੇ ਸਾਥ ਦਿੱਤਾ ਹੈ, ਤੇ ਕਿਤੇ ਨਾ ਕਿਤੇ ਮੈਨੂੰ ਜਿਹੜੇ ਤੁਹਾਡੇ ਵਰਗੇ ਨੈਚੁਰਲ ਬੰਦੇ ਨੇ ਉਹਨਾਂ ਦੀ ਮੈਨੂੰ ਵੀ ਲੋੜ ਹੈ। ਸੋ ਇਦਾਂ ਹੀ ਬਣੇ ਰਹੋ ਤੇ ਪਰਮਾਤਮਾ ਤਾਂ ਇਹੀ ਦੁਆ ਕਰਦਾ ਵੀ ਸਾਰੇ ਖੁਸ਼ੀ ਰਹਿਣ, ਤੇ ਜਿਉਂ ਜਿਉਂ ਤੁਸੀਂ, ਜੇ ਤੁਸੀਂ ਖੁਸ਼ ਹੋ ਤਾਂ ਅਸੀਂ ਖੁਸ਼ ਹਾਂ। ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਵੀ ਤੁਹਾਡੇ ਚਿਹਰਿਆਂ ਤੇ ਹਾਸੀ ਲੈ ਕੇ ਆਈਏ, ਪਰ ਕਰੀਮ ਨਹੀਂ ਲਿਆ ਸਕਦੇ, ਕੀ ਕਰੀਏ, ਮਜ਼ਾਕ ਕਰਦੇ। ਬਹੁਤ ਸੋਹਣੀ ਵੀਡੀਓ ਸ਼ੂਟ ਹੋਈ ਹੈ, ਜੇ ਚੰਗੀ ਲੱਗੀ ਤਾਂ ਵੀਡੀਓ ਜਿਹੜਾ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਸ਼ੁਕਰੀਆ, thank you so much.